Punjabi news today channel ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ। ਸੋ ਇੱਕ ਵੱਡੀ ਅਪਡੇਟ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। Mp Bhai Amritpal singh Kulwinder Kaur ਦੇ ਹੱਕ ਦੇ ਵਿੱਚ ਨਿੱਤਰੇ ਨੇ। ਜੇਲ੍ਹ 'ਚ ਬੈਠੇ ਹੀ ਉਹਨਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ, ਕੰਗਣਾ ਨੂੰ ਟੱਕਰੇਗਾ Amritpal singh. ਸੋ ਵੱਡੀ ਸਪੋਰਟ ਜਿਹੜੀ ਹੈ ਉਹਨਾਂ ਨੇ Kulwinder Kaur ਹੋਰਾਂ ਦੀ ਕਰ ਦਿੱਤੀ ਹੈ। Kulwinder Kaur ਉਹੀ ਲੜਕੀ ਹੈ ਜਿਸ ਨੇ Kangana Ranaut ਦੇ ਥੱਪੜ ਜੜਿਆ ਹੈ। Kangana Ranaut ਨੂੰ ਜਿਹੜਾ ਹੈ ਉਹਨਾਂ ਨੇ ਥੱਪੜ ਜੜ ਕੇ ਬਿਲਕੁਲ ਸਾਫ਼ ਤੌਰ ਤੇ ਦੱਸ ਦਿੱਤਾ ਹੈ ਕਿ ਆਖਰ Punjabi ਕੀ ਚੀਜ਼ ਹੁੰਦੇ ਨੇ। ਪੰਜਾਬੀਆਂ ਦੇ ਉੱਤੇ ਇਲਜ਼ਾਮ ਲਗਾਉਣੇ, ਪੰਜਾਬੀਆਂ ਨੂੰ ਜਿਹੜਾ ਹੈ ਇਸ ਤਰ੍ਹਾਂ ਦੀ ਭਾਸ਼ਾ ਦੇ ਨਾਲ ਸੰਬੋਧਨ ਕਰਨਾ ਕਿੰਨਾ ਗਲਤ ਹੈ, ਇਹ ਬਿਲਕੁਲ ਉਸ ਲੜਕੀ ਨੇ ਸਾਬਤ ਕਰ ਦਿੱਤਾ ਹੈ। ਸੋ ਆਖਰ ਗੱਲ ਕਰਦੇ ਹਾਂ, ਜਿੱਥੇ Kangana Ranaut ਨੂੰ ਵੱਖ-ਵੱਖ ਜਥੇਬੰਦੀਆਂ ਦਾ ਜਿਹੜਾ ਹੈ ਵਿਰੋਧ ਦਾ ਸਾਹਮਣਾ ਵੀ ਮਿਲ ਰਿਹਾ ਹੈ, ਉੱਥੇ ਹੀ Kulwinder Kaur ਨੂੰ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਔਰ ਹਰ ਇੱਕ ਜਥੇਬੰਦੀ ਦਾ ਜਿਹੜਾ ਉਸ ਨੂੰ ਡਾਢਾ ਸਾਥ ਜਿਹੜਾ, ਭਾਰੀ ਸਾਥ ਜਿਹੜਾ ਹੈ ਉਹ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਦੌਰਾਨ ਖਡੂਰ ਸਾਹਿਬ ਖਡੂਰ ਸਾਹਿਬ ਤੋਂ ਨਵੇਂ ਚੁਣੇ ਗਏ ਮੈਂਬਰ ਪਾਰਲੀਮੈਂਟ Bhai Amritpal singh ਨੇ ਵੀ ਜਿਹੜੀ ਹੈ ਸਪੋਰਟ ਦੇ ਦਿੱਤੀ ਹੈ। Amritpal singh ਨੇ ਕਿਹਾ ਕਿ ਸ਼ਾਬਾਸ਼ Kulwinder Kaur, ਮਾਈ ਭਾਗੋ ਦੀ ਵਾਰਸ, ਜਿਸ ਨੇ ਕਿ Kangana Ranaut ਦੇ ਮੂੰਹ ਤੇ ਚਪੇੜ ਮਾਰ ਕੇ ਇਹ ਦੱਸ ਦਿੱਤਾ ਹੈ ਕਿ Punjabi ਬੜੇ ਅਣਖੀ ਤੇ ਯੋਧੇ ਹੁੰਦੇ ਨੇ। Kulwinder Kaur ਨੇ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਆਖਰ ਪੰਜਾਬੀਆਂ ਦੇ ਵਿੱਚ ਗੈਰਤ ਨਾਮ ਦੀ ਚੀਜ਼ ਕੁੱਟ-ਕੁੱਟ ਕੇ ਭਰੀ ਗਈ ਹੈ। ਉਧਰ ਨਿਹੰਗ ਸਿੰਘ ਜਥੇਬੰਦੀਆਂ ਨੇ ਵੀ ਜਿਹੜਾ ਹੈ ਉਸ ਨੂੰ ਮਾਈ ਭਾਗੋ ਦੀ ਵਾਰਸ ਦੱਸਿਆ ਔਰ ਕਿਸਾਨ ਜਥੇਬੰਦੀਆਂ ਨੇ ਵੀ ਜਿਹੜਾ Kulwinder Kaur ਦਾ ਤੇ ਉਸਦੇ ਪਰਿਵਾਰ ਦਾ ਸਾਥ ਦੇਣ ਦੀ ਵੱਡੀ ਗੱਲ ਕਹਿ ਦਿੱਤੀ ਹੈ। Kulwinder Kaur ਦਾ ਸਾਥ ਜਿਹੜਾ ਹੈ ਬਿਲਕੁਲ ਸਾਫ਼ ਤੌਰ ਤੇ ਦਿੱਤਾ ਜਾਏਗਾ। ਹਾਲਾਂਕਿ Kulwinder Kaur ਨੂੰ ਜਿਹੜਾ ਵਿਸ਼ੇਸ਼ ਸਨਮਾਨ ਜਿਹੜਾ ਹੈ ਉਹ ਵੀ ਕੀਤਾ ਜਾਵੇਗਾ। ਲਗਾਤਾਰ ਜੇ ਗੱਲ ਕਰੀਏ ਤਾਂ Kulwinder Kaur ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਵੀ ਹੋਈ ਹੈ। Kulwinder Kaur ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਸਾਫ਼ ਤੌਰ ਤੇ ਜਿਹੜੇ ਨੇ ਸਾਹਮਣੇ ਆਏ ਨੇ। Kulwinder Kaur ਦੇ ਬਾਰੇ ਉਹਨਾਂ ਨੇ ਦੱਸਿਆ ਕਿ ਆਖਰ ਸਾਡੀ ਜਿਹੜੀ ਬੱਚੀ ਹੈ ਉਹ ਸਾਨੂੰ ਵੀ ਬਾਅਦ ਵਿੱਚ ਪਤਾ ਲੱਗਿਆ ਕਿ ਉਹਨਾਂ ਨੇ ਕਿਸ ਤਰ੍ਹਾਂ ਜਿਹੜੀ ਹੈ ਏਅਰਪੋਰਟ ਤੇ ਜੋ ਗੱਲਬਾਤ ਹੋਈ ਹੈ। ਸੋ ਆਖਰ Kangana Ranaut ਦੇ ਥੱਪੜ ਮਾਰਿਆ ਗਿਆ, ਪਰ ਆਖਰਕਾਰ ਸਾਡੀ ਬੱਚੀ ਜਿਹੜੀ ਹੈ ਬਿਲਕੁਲ ਸ਼ਾਂਤ ਸੁਭਾਅ ਦੀ ਹੈ। ਸ਼ਾਇਦ ਕੋਈ ਗੱਲਬਾਤ ਜਿਹੜੀ ਹੈ ਹੋਈ ਹੋਵੇਗੀ, ਕੰਗਣਾ ਦੇ ਥੱਪੜ ਜੜ ਦਿੱਤਾ ਗਿਆ ਹੈ, ਪਰ ਪੂਰੇ ਪੰਜਾਬ ਨੂੰ ਕੰਗਣਾ ਨੇ ਅੱਤਵਾਦੀ ਕਿਹਾ। ਹਾਲਾਂਕਿ ਨਿਹੰਗ ਸਿੰਘ ਜਥੇਬੰਦੀਆਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ Kangana Ranaut ਤੇ ਪਰਚਾ ਦਰਜ ਕਰਾਇਆ ਜਾਵੇ, ਆਪਣੇ ਨੇੜੇ ਦੇ ਸੀਐਸ ਸਟਾਫ ਵਿੱਚ ਜਾ ਕੇ ਜਿਹੜਾ ਹੈ Kangana Ranaut ਦੇ ਖਿਲਾਫ ਗੱਲਬਾਤ ਜਿਹੜੀ ਹੈ ਦੱਸੀ ਜਾਵੇ, ਉਸ ਦੇ ਉੱਤੇ ਜਿਹੜਾ ਹੈ ਇੱਕ ਸ਼ਿਕਾਇਤ ਹਰ ਇੱਕ ਤੇ ਪੱਖੋਂ ਦਰਜ ਕਰਵਾਈ ਜਾਵੇ। ਉਹਨੇ ਪੂਰੀ ਸਟੇਟ ਨੂੰ, ਪੂਰੇ ਪੰਜਾਬ ਨੂੰ ਜਿਹੜਾ ਹੈ ਅੱਤਵਾਦੀ ਆਖਿਆ। ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਸਰਹੱਦਾਂ ਤੇ ਬੈਠਦੇ ਨੇ, ਦੇਸ਼ ਦੀ ਰਾਖੀ ਕਰਦੇ ਨੇ। ਸਾਡੇ ਚਾਈਨਾ ਜਿਹੜੇ ਆ ਔਰ ਪਾਕਿਸਤਾਨ ਵੀ ਸਾਡੇ ਤੋਂ ਡਰਦੇ ਨੇ। ਅਸੀਂ ਐਡੀਆਂ ਵੱਡੀਆਂ ਜੰਗਾਂ ਜਿੱਤ ਕੇ ਦਿੱਤੀਆਂ ਨੇ ਭਾਰਤ ਨੂੰ, ਪਰ ਫਿਰ ਸਾਨੂੰ ਇਦਾਂ ਦਾ ਇਨਾਮ ਮਿਲਦਾ। ਇੱਕ ਮੈਂਬਰ ਪਾਰਲੀਮੈਂਟ ਪੂਰੇ ਪੰਜਾਬ ਦੇ ਪ੍ਰਤੀ ਇਹੋ ਜਿਹੇ ਸ਼ਬਦ ਵਰਤ ਰਹੀ ਹੈ। Kangana Ranaut ਤੇ ਕਾਰਵਾਈ ਕਦੋਂ ਹੋਵੇਗੀ? ਇਦਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਕਦੋਂ ਰੁਕਣਗੀਆਂ? ਇਹ ਵੀ ਗੱਲ ਜਿਹੜੀ ਹੈ ਸਾਫ਼ ਤੌਰ ਤੇ ਸਾਹਮਣੇ ਆ ਰਹੀ ਹੈ। ਲਗਾਤਾਰ ਜੇ ਗੱਲ ਕਰੀਏ, Kangana Ranaut ਨੂੰ ਜਿਹੜਾ ਹੈ ਵੱਡੇ ਪੱਧਰ ਤੇ ਕੁਝ ਸਵਾਲਾਂ ਦਾ ਜਿਹੜਾ ਹੈ ਜਵਾਬ ਵੀ ਦੇਣਾ ਪਵੇਗਾ। Kangana Ranaut ਨੂੰ ਵੱਡੇ ਪੱਧਰ ਤੇ ਕੁਝ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਹਾਲਾਂਕਿ ਉਸਨੇ ਪੂਰੀ ਸਟੇਟ ਬਾਰੇ ਜਿਹੜੀ ਹੈ ਇਦਾਂ ਦੀ ਭੱਦੀ ਸ਼ਬਦਾਵਲੀ ਵਰਤੀ ਹੈ। ਹਾਲਾਂਕਿ ਪੂਰੇ ਲੋਕ ਜਿਹੜੇ ਨੇ ਉਹ Kangana Ranaut ਦੇ ਖਿਲਾਫ ਹੋ ਗਏ ਨੇ। ਪੂਰਾ ਪੰਜਾਬ ਹੀ ਜਿਹੜਾ ਹੈ Kangana Ranaut ਦੇ ਖਿਲਾਫ ਹੁਣ ਖੜਾ ਹੋ ਗਿਆ। ਹਾਲਾਂਕਿ Kangana Ranaut ਦਾ ਪੰਜਾਬ ਦੇ ਵਿੱਚ ਵੜਨਾ ਬਿਲਕੁਲ ਬੈਨ ਹੋ ਚੁੱਕਿਆ ਹੈ। ਆਪਣੇ ਪੈਰ ਤੇ ਇਸ ਨੂੰ ਕਹਿੰਦੇ ਨੇ ਆਪ ਹੀ ਕੁਲਹਾੜੀ ਮਾਰਨਾ, ਇਹ ਗੱਲ ਜਿਹੜੀ ਹੈ ਬਿਲਕੁਲ ਸਾਫ਼ ਹੋ ਚੁੱਕੀ ਹੈ। ਉਧਰ ਦੂਜੇ ਪਾਸੇ ਗੱਲ ਕਰਾਂਗੇ ਹੋਰਨਾਂ ਖਾਸ ਖਬਰਾਂ ਦੀ, ਜਿੱਥੇ ਢਾਈ ਸਾਲਾਂ ਬਾਅਦ ਹੀ ਆਪ ਨੂੰ ਵੱਡਾ ਝਟਕਾ ਲੱਗਿਆ ਹੈ। ਪੰਜਾਬ ਦੇ ਚੁਰੰਜਾ ਵਿਧਾਨ ਸਭਾ ਹਲਕਿਆਂ ਦੇ ਵਿੱਚ ਸਿੱਧਮ ਸਿੱਧੀ ਹਾਰ ਹੋਈ ਹੈ। ਖੂਫੀਆ ਰਿਪੋਰਟਾਂ ਜਿਹੜੀਆਂ ਨੇ ਬਿਲਕੁਲ ਤਲਬ ਹੋਈਆਂ ਨੇ। ਲੋਕ ਸਭਾ ਚੋਣਾਂ ਦੇ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਆਪ ਵੱਲੋਂ ਕੀਤਾ ਜਾ ਰਿਹਾ ਤੇਰਾਂ ਜ਼ੀਰੋ ਦਾ ਦਾਅਵਾ ਤਿੰਨ ਸੀਟਾਂ ਤੱਕ ਹੀ ਜਿਹੜਾ ਹੈ ਬਿਲਕੁਲ ਸਿਮਟ ਚੁੱਕਿਆ ਹੈ। ਸੀਐਮ ਭਗਵੰਤ ਮਾਨ ਦੋ ਸਾਲਾਂ ਦੇ ਕਾਰਜਕਾਲ ਤੋਂ ਇੰਨੇ ਉਤਸ਼ਾਹਤ ਸਨ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਮੁੜ ਹੁੰਝਾ ਫੇਰ ਜਿੱਤ ਮਿਲਣ ਦੀ ਪੱਕੀ ਉਮੀਦ ਸੀ, ਪਰ ਅਜਿਹਾ ਨਹੀਂ ਹੋ ਸਕਿਆ। ਇਸ ਲਈ ਉਹ ਅੰਤ ਤੱਕ ਤੇਰਾਂ ਜ਼ੀਰੋ ਦਾ ਦਾਅਵਾ ਕਰਦੇ ਰਹੇ। ਦੂਜੇ ਪਾਸੇ ਜਦੋਂ ਨਤੀਜੇ ਆਏ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਨਿਰਾਸ਼ਾ ਫੈਲ ਗਈ। ਆਪ ਨੂੰ ਸਿਰਫ ਤਿੰਨ ਸੀਟਾਂ ਮਿਲੀਆਂ, ਕਾਂਗਰਸ ਨੂੰ ਸੱਤ ਤੇ ਅਕਾਲੀ ਦਲ ਨੂੰ ਇੱਕ ਸੀਟ ਮਿਲੀ। ਦੋ ਸੀਟਾਂ ਉੱਪਰ ਤਾਂ ਆਜ਼ਾਦ ਉਮੀਦਵਾਰਾਂ ਨੇ ਆਪਣੀ ਇਤਿਹਾਸਕ ਜਿੱਤ ਦਰਜ ਕੀਤੀ ਹੈ। ਆਮ ਆਦਮੀ ਪਾਰਟੀ ਦੇ ਮੰਤਰੀ ਤੱਕ ਚੋਣਾਂ ਹਾਰ ਗਏ ਨੇ। ਆਪਣੇ ਗੜ੍ਹ ਵਿੱਚ ਦਿੱਲੀ ਵੀ ਆਮ ਆਦਮੀ ਪਾਰਟੀ ਖਾਤਾ ਨਹੀਂ ਖੋਲ ਸਕੀ। ਇਸ ਲਈ ਕਾਂਗਰਸ ਹਾਈ ਕਮਾਨ ਵੀ ਫਿਕਰਮੰਦ ਹੈ। ਦਰਅਸਲ ਕਰੀਬ ਢਾਈ ਸਾਲ ਪਹਿਲਾਂ ਪੰਜਾਬ ਅੰਦਰ ਹੋਈਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਪ ਨੂੰ ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਸੀਟਾਂ ਮਿਲੀਆਂ ਸਨ, ਪਰ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਚੁਰੰਜਾ ਵਿਧਾਨ ਸਭਾ ਹਲਕਿਆਂ ਦੇ ਵਿੱਚ ਸਿੱਧਮ ਸਿੱਧੀ ਹਾਰ ਹੋਈ ਹੈ, ਜਦੋਂ ਕਿ ਆਪ ਬੱਤੀ ਸੀਟਾਂ ਤੇ ਹੀ ਜਿੱਤ ਸਕੀ ਹੈ। ਇਸ ਗੱਲ ਨੇ ਪਾਰਟੀ ਆਗੂਆਂ ਦੀ ਨੀਂਦ ਉਡਾ ਦਿੱਤੀ ਹੈ। ਹਾਸਲ ਅੰਕੜਿਆਂ ਦੇ ਮੁਤਾਬਕ ਜਿਨ੍ਹਾਂ ਸਰਕਲਾਂ ਦੇ ਵਿੱਚ ਵੱਡੀ ਲੀਡ ਮਿਲੀ ਹੈ ਉਹ ਵੀ ਬਹੁਤ ਜ਼ਿਆਦਾ ਨਹੀਂ ਹੈ। ਵਿਰੋਧੀ ਪਾਰਟੀਆਂ ਵੀ ਵੋਟ ਪ੍ਰਤੀਸ਼ਤ ਵੀ ਜਿਹੜੀ ਹੈ ਵਧੀਆ, ਵਿਰੋਧੀ ਪਾਰਟੀਆਂ ਦੀ ਵੋਟ ਪ੍ਰਤੀਸ਼ਤ ਜਿਹੜਾ ਹੈ ਬਿਲਕੁਲ ਵਧਣਾ ਕੀਤਾ ਹੈ। ਹਾਰ ਦੇ ਕਾਰਨਾਂ ਨੂੰ ਲੈ ਕੇ ਵਿਚਾਰ ਮੰਥਨ ਸ਼ੁਰੂ ਹੋ ਗਿਆ ਹੈ। ਸੀਐਮ ਭਗਵੰਤ ਮਾਨ ਦੇ ਹਲਕੇ ਭਲਕੇ ਹਲਕਾ ਵਾਈਜ਼ ਤੋਂ ਆਪਣੇ ਸਾਰੇ ਵਿਧਾਇਕਾਂ ਦੇ ਜਥੇਬੰਦਾ ਜਥੇਬੰਦੀਆਂ ਦੀ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਸੂਤਰਾਂ ਮੁਤਾਬਕ ਸਰਕਾਰ ਨੇ ਆਪਣੇ ਖੂਫੀਆ ਵਿੰਗ ਤੋਂ ਲੋਕ ਸਭਾ ਚੋਣਾਂ ਦੌਰਾਨ ਵਿਧਾਇਕਾਂ ਦੀ ਭੂਮਿਕਾ ਤੇ ਚੋਣਾਂ ਦੇ ਵਿੱਚ ਰਹੀਆਂ ਕਮੀਆਂ ਬਾਰੇ ਰਿਪੋਰਟ ਮੰਗੀ ਹੈ। ਇਹ ਰਿਪੋਰਟ ਮੀਟਿੰਗ ਤੋਂ ਪਹਿਲਾਂ ਮੁੱਖ ਮੰਤਰੀ ਕੋਲ ਪਹੁੰਚ ਜਾਵੇਗੀ। ਸੂਤਰਾਂ ਮੁਤਾਬਕ ਮੀਟਿੰਗ ਸੱਤ ਜੂਨ ਨੂੰ ਰੱਖੀ ਗਈ ਹੈ। ਇਸ ਵਿੱਚ ਪਾਰਟੀ ਦੇ ਸੰਗਠਨ ਸਕੱਤਰ ਸੰਦੀਪ ਪਾਠਕ ਵੀ ਮੌਜੂਦ ਰਹਿਣਗੇ। ਮੀਟਿੰਗ ਦੇ ਵਿੱਚ ਉਹਨਾਂ ਕਾਰਨਾਂ ਦਾ ਪਤਾ ਲਾਉਣ ਦਾ ਯਤਨ ਕੀਤਾ ਜਾਵੇਗਾ। ਇਸ ਕਾਰਨ ਪਾਰਟੀ ਨੂੰ ਇਸ ਪੱਧਰ ਤੇ ਨੁਕਸਾਨ ਹੋਇਆ। ਇਸ ਦੇ ਨਾਲ ਹੀ ਮੁੱਖ ਮੰਤਰੀ ਦਫ਼ਤਰ ਦੀਆਂ ਟੀਮਾਂ ਵੀ ਆਪਣੀ ਰਿਪੋਰਟ ਬਣਾਉਣ ਦੇ ਵਿੱਚ ਰੁੱਝੀਆਂ ਹੋਈਆਂ ਨੇ। ਮੁੱਖ ਮੰਤਰੀ ਨੇ ਆਪਣੇ ਦਫ਼ਤਰ ਦੇ ਅਧਿਕਾਰੀਆਂ ਨੂੰ ਚੋਣਾਂ ਦੌਰਾਨ ਮਿਲੀਆਂ ਸ਼ਿਕਾਇਤਾਂ ਤੇ ਮੰਗ ਪੱਤਰਾਂ ਤੇ ਕੰਮ ਕਰਨ ਦੇ ਵੀ ਜਿਹੜੇ ਨੇ ਹੁਕਮ ਦੇ ਦਿੱਤੇ ਨੇ। ਸੋ ਲਗਾਤਾਰ ਜੇ ਗੱਲ ਕਰੀਏ ਤਾਂ ਚੁਰੰਜਾ ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਹਾਰ ਹੋਈ ਹੈ। ਇਹ ਬਹੁਤ ਵੱਡੀ ਜਿਹੜੀ ਹੈ ਹਾਰ ਮੰਨੀ ਜਾ ਰਹੀ ਹੈ। ਇਸ ਦਾ ਸਿੱਧਮ ਸਿੱਧਾ ਅਸਰ ਜਿਹੜਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੇ ਹੋ ਸਕਦਾ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਆਮ ਆਦਮੀ ਪਾਰਟੀ ਹਾਰ ਸਕਦੀ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਕਾਰਜਕਾਰੀ ਹੈ ਸ਼ਾਇਦ ਲੋਕਾਂ ਨੂੰ ਪਸੰਦ ਨਹੀਂ ਆਈ ਹੈ, ਜਿਸ ਕਰਕੇ ਵੋਟ ਸ਼ੇਅਰ ਘਟਿਆ ਹੈ। ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਘਟਿਆ, ਜੋ ਦੋ ਹਜ਼ਾਰ ਬਾਈ ਦੇ ਵਿੱਚ ਹਵਾ ਸੀ ਆਮ ਆਦਮੀ ਪਾਰਟੀ ਦੀ, ਉਹ ਹੁਣ ਜਿਹੜੀ ਹੈ ਬਿਲਕੁਲ ਚੌਵੀ ਦੇ ਵਿੱਚ ਨਹੀਂ ਦਿਖੀ ਹੈ। ਹਾਲਾਂਕਿ ਚੌਵੀ ਦੇ ਵਿੱਚ ਲੋਕਾਂ ਦਾ ਰੁਝਾਨ ਜਿਹੜਾ ਹੈ ਉਹ ਕਾਂਗਰਸ ਦੇ ਵੱਲ ਜ਼ਿਆਦਾ ਰਿਹਾ ਹੈ। ਲੋਕ ਸਭਾ ਹਲਕਿਆਂ ਦੇ ਵਿੱਚ ਕਾਂਗਰਸ ਦੀ ਜਿੱਤ ਹੋਈ ਹੈ। ਸੱਤ ਸੀਟਾਂ ਤੇ ਕਾਂਗਰਸ, ਦੋ ਤੇ ਆਜ਼ਾਦ ਉਮੀਦਵਾਰਾਂ ਨੇ ਬਾਜ਼ੀ ਮਾਰੀ ਹੈ, ਇੱਕ ਸੀਟ ਅਕਾਲੀ ਦਲ ਦੇ ਹਿੱਸੇ ਗਈ ਹੈ ਔਰ ਤਿੰਨ ਸੀਟਾਂ ਜਿਹੜੀਆਂ ਨੇ ਉਹ ਹੀ ਆਮ ਆਦਮੀ ਪਾਰਟੀ ਨੂੰ ਮਿਲ ਪਾਈਆਂ ਨੇ। ਇਹ ਬਹੁਤ ਵੱਡੀ ਹਾਰ ਹੈ, ਕਰਾਰੀ ਹਾਰ ਜਿਸ ਨੂੰ ਕਿਹਾ ਜਾਇਆ ਜਾ ਸਕਦਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।